ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਵੈੜ ਆ ਸੂਈ ਸਵਾਈ ਤੇ ਇੱਕ ਬਾਈ ਗੱਬਣ ਥੋੜੇ ਕੁ ਟਾਈਮ ਦੀ ਕੱਚੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਬੱਗਾ ਝਾਂਜਰੀਆ, ਪਿੰਡ ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸਹਿਣੇ ਦੇ ਚੁੰਗਾ ਵੀ ਆ ਗਿਆ ਇੱਧਰ, ਭਦੌੜ ਵੀ ਆ ਗਿਆ ਜੀ।
ਭਦੌੜ ਵੀ। ਮੋਬਾਈਲ ਨੰਬਰ ਬੋਲ ਦੇ।
98155 ਜੀ, 22187।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਜਰਸੀ?
ਇਹ ਤੀਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 5 ਕੁ ਦਿਨ ਜੀ।
ਬੱਚਾ ਕੀ ਆ ਮਗਰ?
ਮਗਰ ਬੱਸਾ ਜੀ ਇਹਦੇ।
ਠੀਕ ਆ ਬਾਈ। ਕਿੰਨਾ ਕੁ ਦੁੱਧ ਆ ਹੁਣ ਬਾਈ?
ਦੁੱਧ 16 ਕੁ ਲੀਟਰ ਚੋ ਲੈਣੇ ਜੀ, 16 ਤੇ 17 ਤੇ ਵਗ ਜਾਂਦੀ ਹੈ ਜੀ ਬਸ।
ਠੀਕ ਆ ਬਾਈ। ਕੋਈ ਦੋ ਡੰਗ ਚੋ ਕੇ ਲੈ ਜੇ ਬਾਈ?
ਭਾਵੇਂ ਤਿੰਨ ਡੰਗ ਚੋ ਲੇ ਜੀ, ਦੋ ਚੋ ਲੇ ਜੀ।
ਠੀਕ ਆ ਬਾਈ।
ਹਾਂਜੀ।
ਠੰਡੀ ਠੁੰਡੀ ਕਿਵੇਂ ਆ?
ਠੰਡੀ ਠੀਕ ਆ ਜੀ, ਵਧੀਆ ਘਰ ਦੀ ਵਹਿੜ ਆ ਜੀ ਆਪਣੀ।
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਵਧੀਆ ਬਾਈ, ਅਸੀਂ ਤਾਂ ਊਂ ਮਸ਼ੀਨ ਤੇ ਚੋਨੇ ਆ।
ਠੀਕ ਆ।
ਮਸ਼ੀਨ ਹੀ ਆ ਸਾਡੇ ਕੋਲ ਤਾਂ।
ਮਸ਼ੀਨ ਨਾਲ ਚਵਾਈ ਕਰਦਾ ਬਾਈ।
ਹੱਥੀਂ ਵੀ ਕਰ ਲੈਨੇ ਆ ਊਂ ਮਸ਼ੀਨ ਨਾਲ ਵੀ।
ਠੀਕ ਆ ਬਾਈ। ਤੋਰਾ ਇੱਕ ਨੰਬਰ ਬਾਈ, ਪਲੀ ਵੀ ਚੰਗੀ ਆ। ਕੱਦ ਮੰਨ ਕੇ ਚੱਲ ਛੋਟੀਆਂ ਹਾਂ, ਤੇ ਤੋਰਾ ਚੈੱਕ ਕਰ ਲਓ, ਕਲਰ ਕੁਲਰ ਕਰਮ ਵਾਲੀ ਦੇ ਬੜਾ ਚੰਗਾ ਹੈਗਾ ਬਾਈ, ਕਿਆ ਬਾਤ ਆ।
ਕੱਦ ਦਰਮਿਆਨਾ ਜਿਹਾ ਬਸ।
ਕੀ ਮੁੱਲ ਆ ਬਾਈ ਜਾਇਜ਼?
ਮੁੱਲ ਵੀਰੇ 75,000 ਰੁਪਇਆ ਦਾ, ਦੇਣ ਲੈਣ ਹੀ ਮੰਗਦੇ ਆਪਾਂ।
ਮਾਣ ਤਾਣ ਹੋ ਜੂ?
ਮਾਣ ਤਾਣ ਆਏ ਬੰਦੇ ਦਾ ਹੋਊਗਾ ਜ਼ਰੂਰ।
ਓਕੇ।
ਕੋਈ ਵਪਾਰੀਆਂ ਵਾਲੀ ਗੱਲ ਨਹੀਂ।
75,000 ਰੁਪਿਆ ਮੁੱਲ ਆ, ਮਾਣ ਤਾਣ ਮੌਕੇ ਤੇ ਕੋਈ ਚੱਕਰ ਨਹੀਂ, ਜ਼ਰੂਰ ਹੋ ਜਾਊਗਾ। ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੇ ਨੇ, ਕਿਆ ਬਾਤ ਆ। ਠੰਡੀ ਠੁੰਡੀ ਫੁੱਲ ਆ।
ਠੰਡੀ ਠੁੰਡੀ ਪੂਰੀ ਫੁੱਲ ਆ ਜੀ।
ਠੀਕ ਆ ਬਾਈ।
ਵੈਸੇ ਅਸੀਂ ਤਾਂ ਮਸ਼ੀਨ ਤੇ ਚੋਨੇ ਆ।
ਠੀਕ ਹੈ ਜੀ।
ਹਾਂ, ਆ 7 ਕੁ ਮਹੀਨਿਆਂ ਦੀ ਗੱਭਣ ਆ ਇਹ।
ਚੈੱਕ ਪਾਸ?
ਚੈੱਕ ਪਾਸ ਆ ਜੀ, ਹਾਂ, ਤਸੱਲੀ ਕਰਾ ਲੇ ਬੰਦਾ ਬੇਸ਼ੱਕ।
ਜਿਹੜਾ ਭਰਾ ਖਰੀਦੂ ਆਪਦੀ ਚੈੱਕ
ਚੈੱਕ ਕਰਾ ਲੇ ਜੀ। ਸਾਹੀਵਾਲ ਆ ਪਿਓਰ, 10 ਲੀਟਰ ਦੁੱਧ ਦਿੱਤਾ, 9 ਤੋਂ 10 ਪਹਿਲੇ ਸੂਏ।
ਓਕੇ, ਹੁਣ ਦੂਜਾ ਸੂਆ ਸੂੰਦੀ ਆ?
ਹਾਂ, ਹੁਣ ਡਰਾਈ ਹੋਈ ਵੀ ਆ ਦੁੱਧ ਇਹ 7 ਕੁ ਮਹੀਨਿਆਂ ਦੇ।
ਠੀਕ ਆ, ਖੋਲ ਦੇ ਮਾੜੀ, ਤੋਰ ਦੇ ਬਾਈ। ਪਲੀ ਵੀ ਚੰਗੀ ਆ, ਜਾਨ ਵਾਲੀ ਵੈੜ ਆ।
ਪੂਰੀ ਪਲੀ ਵੀ ਇਹਦਾ।
ਚੰਗਾ, ਕਲਰ ਕੁਲਰ ਬੜਾ ਚੰਗਾ, ਲਾਲ ਕਲਰ ਦੀ ਆ, ਮੰਗ ਫੁੱਲ ਆ। ਇਹਦਾ ਮੁੱਲ ਜਾਇਜ਼ ਆ ਫਿਰ?
ਇਹਦਾ ਮੁੱਲ 65,000 ਰੁਪਏ।
ਮਾਣ ਤਾਣ?
ਮਾਣ ਤਾਣ ਜ਼ਰੂਰ ਹੋਊਗਾ ਇਹ ਬੰਦੇ ਦਾ।
ਓਕੇ ਬਾਈ, 65,000 ਰੁਪਿਆ ਮੁੱਲ, ਜ਼ਰੂਰ ਹੋ ਜੂ।
ਪਿਓਰ ਸਾਹੀਵਾਲ ਆ।
ਹਾਂ, ਵੈੜ ਚੰਗੀ ਆ ਨਾ।
ਹਾਂਜੀ।
ਸਾਂਭਣੀ ਜ਼ਰੂਰ ਪਊ ਬਾਈ ਤੇ ਦੁੱਧ ਸਹੀ ਗੱਲ ਆ ਬਾਈ।
ਸਾਂਭਣੀ ਤਾਂ 2 ਮਹੀਨੇ ਪਊਗੀ, ਹਾਂਜੀ।
ਕਿਸੇ ਵੀਰ ਨੂੰ ਦੋਨਾਂ ਚ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।